ਪਹਿਲਾਂ ਤਾਂ ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਬਲਜਿੰਦਰ ਬਰਾੜ। ਅੱਜ ਮੈਂ ਤੁਹਾਡੇ ਨਾਲ ਸਰਦੀਆਂ ਦੇ ਸੀਜ਼ਨ ਦੀਆਂ ਸਬਜ਼ੀਆਂ ਤੋਂ ਉਹ ਸਬਜ਼ੀਆਂ ਦੇ ਮੇਵੇ ਬਾਰੇ ਗੱਲ ਕਰਨ ਜਾ ਰਿਹਾ ਹਾਂ। ਜੇ ਇਹਨੂੰ ਸਰਦੀਆਂ ਦੇ ਸੀਜ਼ਨ ਦੀਆਂ ਸਬਜ਼ੀਆਂ ਦਾ ਮੇਵਾ ਕਹਿ ਦਿੱਤਾ ਜਾਵੇ ਤਾਂ ਇਹਦੇ ਵਿੱਚ ਕੋਈ ਵੀ ਅਤਕਥਨੀ ਵਾਲੀ ਗੱਲ ਨਹੀਂ ਹੋਊਗੀ। ਕੁਝ ਕਿਸਾਨ ਵੀਰ ਸਮਝ ਵੀ ਗਏ ਹੋਣੇ ਆ। ਸਰਦੀਆਂ ਦੇ ਵਿੱਚ ਜੋ ਸਬਜ਼ੀਆਂ ਆਈਆਂ, ਢਿੰਗਰੀ ਖੁੰਬ ਬਾਰੇ ਅੱਜ ਜਾਣਕਾਰੀ ਦੇਣ ਜਾ ਰਹੇ ਹਾਂ। ਅੱਜ ਜਿਹੜੇ ਕਿਸਾਨ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ, ਕਾਫੀ ਸਮੇਂ ਤੋਂ ਆਪਣੇ ਘਰ ਦੇ ਵਿੱਚ ਢਿੰਗਰੀ ਖੁੰਬ ਦੀ ਕਾਸ਼ਤ ਕਰ ਰਹੇ ਆ। ਅੱਜ ਆਪਾਂ ਇਹਨਾਂ ਤੋਂ ਸਾਰੀ ਜਾਣਕਾਰੀ ਵੀ ਲਵਾਂਗੇ ਉਹਦੇ ਬਾਰੇ, ਕਿਵੇਂ ਇਹ ਤਿਆਰ ਹੁੰਦੀ ਹੈ, ਕਿੱਥੋਂ ਬੀਜ ਮਿਲਦਾ ਇਹਦਾ। ਆਓ ਤੁਹਾਨੂੰ ਮਿਲਾਉਣੇ ਆ। ਪਹਿਲਾਂ ਤਾਂ ਭਰਾ ਜੀ ਨੂੰ ਕਹਾਂਗੇ ਆਪਣੇ ਬਾਰੇ ਤੇ ਆਪਣੇ ਪਿੰਡ ਬਾਰੇ ਜਾਣਕਾਰੀ ਦੇਣ। ਹਾਂਜੀ।
ਸਾਰਿਆਂ ਨਾਲੋਂ ਪਹਿਲਾਂ ਤੁਹਾਡੇ ਮਾਧਿਅਮ ਰਾਹੀਂ ਦੇਖ ਰਹੇ ਸਰੋਤੇ ਔਰ ਕਿਸਾਨ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰਾ ਨਾਮ ਜਗਮੀਤ ਸਿੰਘ ਹੈ, ਪਿੰਡ ਪੋਖੜਾ, ਜ਼ਿਲ੍ਹਾ ਬਠਿੰਡਾ ਦਾ ਵਸਨੀਕ ਹਾਂ। ਮੈਂ ਪਿਛਲੇ 3 ਸਾਲ ਤੋਂ ਇਹ ਢੀਂਗਰੀ ਦੀ ਖੇਤੀ ਆਪਣੇ ਘਰ ਵਿਖੇ ਕਰ ਰਿਹਾ।
ਇਹਦੇ ਬਾਰੇ ਤੁਹਾਨੂੰ ਸਾਡੇ ਤੋਂ ਜਾਣਕਾਰੀ ਲੈਣੀ ਚਾਹੁੰਦੇ ਵੀ ਢਿੰਗਰੀ ਖੁੰਬ ਦੀ ਖੇਤੀ ਵਾਸਤੇ ਆਪਾਂ ਨੂੰ ਕਿੰਨੀ ਕੁ ਜਗ੍ਹਾ ਦੀ ਲੋੜ ਪੈਂਦੀ ਹੈ?
ਇਹਦੇ ਵਾਸਤੇ ਕੋਈ ਬਹੁਤੀ ਜ਼ਰੂਰਤ ਨਹੀਂ ਬਲਜਿੰਦਰ ਜੀ। ਇਹਦੇ ਵਾਸਤੇ ਬਸ ਇੱਕ ਸਧਾਰਨ ਕਮਰੇ ਦੇ ਵਿੱਚ ਇਹਨੂੰ ਅਸੀਂ ਮਤਲਬ ਕਰ ਸਕਦੇ ਹਾਂ ਤਿਆਰ, ਤੇ ਇਹਦੇ ਵਾਸਤੇ ਕੋਈ ਬਹੁਤੀ ਜਗ੍ਹਾ ਦੀ ਲੋੜ ਨਹੀਂ। ਜਿੱਥੇ ਸੰਘਣੀ ਆਬਾਦੀ, ਸ਼ਹਿਰਾਂ ਦੇ ਵਿੱਚ ਵੀ ਇਹਦੀ ਤੁਸੀਂ ਕਾਸ਼ਤ ਕਰ ਸਕਦੇ ਹੋ, ਔਰ ਪਿੰਡਾਂ ਦੇ ਵਿੱਚ ਤਾਂ ਆਪਣੇ ਕੋਲੇ ਜ਼ਿਆਦਾ ਜਗ੍ਹਾ ਹੁੰਦੀ, ਉੱਥੇ ਤਾਂ ਸੁਖਾਲਾ ਹੀ ਹੋ ਜਾਂਦੀ ਹੈ, ਠੀਕ ਸੁਖਾਲੇ ਤਰੀਕੇ ਨਾਲ ਹੋ ਜਾਂਦੀ ਹੈ। ਤੇ ਇਹ ਪਿਓਰ 100% ਆਰਗੈਨਿਕ ਔਰ ਨੇਚਰਲੀ ਖੇਤੀ ਆ। ਤੇ ਮੈਂ ਬੇਨਤੀ ਕਰਨਾ ਚਾਹੁੰਦਾ ਕਿਸਾਨ ਵੀਰਾਂ ਨੂੰ ਵੀ ਵੱਧ ਤੋਂ ਵੱਧ ਇਹਦੀ ਕਾਸ਼ਤ ਕਰੋ, ਜੋ ਕਿ ਆਪਣੇ ਸਰੀਰ ਦੇ ਵਿੱਚ ਪ੍ਰੋਟੀਨ ਭਰਪੂਰ ਇਹ ਇੱਕ ਬਹੁਤ ਵਧੀਆ ਆਰਗੈਨਿਕ ਸਬਜ਼ੀ ਤਿਆਰ ਕਰ ਸਕਦੇ ਆ। ਇਹਦੀ ਕੋਈ ਬਹੁਤੀ ਜਗ੍ਹਾ ਦੀ ਲੋੜ ਨਹੀਂ, ਥੋੜ੍ਹੀ ਜਗ੍ਹਾ ਵਿੱਚ ਹੀ ਤਿਆਰ ਕੀਤੀ ਜਾ ਸਕਦੀ ਹੈ।
ਫਿਰ ਤਾਂ ਜਿਵੇਂ ਕਿਸਾਨ ਹੈ ਆਪਣੇ ਪਿੰਡਾਂ ਵਾਲੇ ਤਾਂ ਹਰੇਕ ਕੋਲੇ ਜਗ੍ਹਾ ਹੁੰਦੀ ਹੈ, ਇਹਨੂੰ ਸਹਾਇਕ ਧੰਦੇ ਵਜੋਂ ਵੀ ਅਪਣਾ ਸਕਦੇ ਆ।
ਬਿਲਕੁਲ ਜੀ, ਸਹਾਇਕ ਧੰਦੇ ਵਜੋਂ ਅਪਣਾ ਸਕਦੇ ਹਾਂ। ਇਹਦੀ ਕੋਈ ਬਹੁਤੀ ਮਿਹਨਤ ਦੀ ਵੀ ਲੋੜ ਨਹੀਂ ਗੀ। ਔਰ ਇਹ ਬਸ ਇਹ ਆਪਣਾ 2 ਕਿਲੋ ਵੀ ਮਤਲਬ ਲੈ ਕੇ ਉਹਨੂੰ 20 ਕਿਲੋ ਤੂੜੀ ਦੇ ਵਿੱਚ, ਗਿੱਲੀ ਤੂੜੀ ਦੇ ਵਿੱਚ ਤਿਆਰ ਕੀਤੀ ਜਾ ਸਕਦੀ ਹੈ। ਇਹ 20 ਕਿਲੋ ਤੂੜੀ 24 ਘੰਟੇ ਤੋਂ ਲੈ ਕੇ 36 ਘੰਟੇ ਤੱਕ ਤੁਸੀਂ ਮਤਲਬ ਇਹਨੂੰ ਗਿੱਲੀ ਡਿੱਗੀ ਦੇ ਵਿੱਚ ਪਾ ਕੇ ਤੇ ਉਸ ਤੋਂ ਬਾਅਦ 36 ਘੰਟਿਆਂ ਬਾਅਦ ਕੱਢ ਕੇ ਇਹਦਾ ਪਾਣੀ ਮਤਲਬ ਨਿਚੋੜ ਕੇ ਚੰਗੀ ਤਰ੍ਹਾਂ, ਤਾਂ ਇਹਨੂੰ ਇੱਕ ਤਰਪਾਲ ਦੇ ਉੱਤੇ ਤਿੰਨ ਹਿੱਸਿਆਂ ਦੇ ਵਿੱਚ ਢੇਰੀਆਂ ਬਣਾ ਕੇ 2 ਕਿਲੋ ਬੀਜ ਦੇ ਨਾਲ ਇਹਨੂੰ ਤਿਆਰ ਕੀਤੀ ਜਾ ਸਕਦੀ ਹੈ।
ਤੇ ਇਹਦਾ ਕੋਈ ਬਹੁਤਾ ਜ਼ਿਆਦਾ ਵੀ ਮਿਹਨਤ ਵਾਲੀ ਕੋਈ ਗੱਲ ਨਹੀਂ ਗੀ, ਇਹ ਸਿੰਪਲ ਔਰ ਸਾਦੇ ਤਰੀਕੇ ਨਾਲ ਕੀਤੀ ਜਾ ਸਕਦੀ।
ਤੁਸੀਂ ਇਹ ਸਾਨੂੰ ਦੱਸੋਗੇ ਜਿਹੜਾ ਬੀਜ ਹੈ ਇਹ ਕਿੱਥੋਂ ਉਪਲਬਧ ਹੁੰਦਾ ਆਪਾਂ ਨੂੰ?
ਹਾਂਜੀ, ਇਹਦਾ ਬੀਜ ਲੁਧਿਆਣਾ ਯੂਨੀਵਰਸਿਟੀ ਡਾਕਟਰ ਰਾਜਪਾਲ ਪਟੇਲਾ ਦੀ ਲੈਬ ਚੋਂ, ਹਿਮਾਚਲ ਪ੍ਰਦੇਸ਼ ਸੋਲਨ ਤੋਂ, ਤੇ ਇਹ ਤੁਸੀਂ ਐਮਾਜ਼ੋਨ ਰਾਹੀਂ ਵੀ ਇੱਕ ਮਤਲਬ ਤੁਸੀਂ ਲੈ ਸਕਦੇ ਹੋ।
ਅੱਛਾ ਜੀ।
ਤੇ ਜ਼ਿਆਦਾ ਇਹ ਜਿਹੜੇ ਆਪਣੇ ਵੱਖ-ਵੱਖ ਪੰਜਾਬ ਦੇ ਜ਼ਿਲ੍ਹੇ ਜਿੱਥੇ ਕ੍ਰਿਸ਼ੀ ਵਿਗਿਆਨ ਕੇਂਦਰ KVK ਸੈਂਟਰਾਂ ਤੇ ਵੀ ਇਹਦਾ ਬੀਜ ਉਪਲਬਧ ਹੈ। ਇਹ ਸੌਖੇ ਤਰੀਕੇ ਨਾਲ ਲਿਆ ਜਾ ਸਕਦਾ ਹੈ।
ਹਾਂਜੀ ਭਰਾ ਜੀ, ਜਿਵੇਂ ਤੁਸੀਂ ਦੱਸਿਆ ਵੀ ਇਹ ਆਪਾਂ ਐਮਾਜ਼ੋਨ ਤੋਂ ਵੀ ਉਪਲਬਧ ਆਪਾਂ ਨੂੰ, ਇਹ ਬਹੁਤ ਵਧੀਆ ਮਾਧਿਅਮ ਹੈ ਕਿਉਂਕਿ ਹਰੇਕ ਕੋਲੇ ਫੋਨ ਦੇ ਵਿੱਚ ਐਮਾਜ਼ੋਨ ਚੱਲਦਾ ਹੀ ਹੈ, ਕੋਈ ਵੀ ਆਰਡਰ ਕਰ ਸਕਦਾ। ਵੈਸੇ ਤੁਸੀਂ ਜਿਹੜਾ ਇਹਦਾ ਢੀਂਗਰੀ ਦਾ ਸੀਡ ਮੰਗਾਇਆ ਸੀਗਾ, ਉਹ ਤੁਹਾਨੂੰ ਕੀ ਰੇਟ ਪਿਆ ਤੇ ਕਿੱਥੋਂ ਤੁਹਾਨੂੰ ਮਿਲਿਆ ਸੀਗਾ ਇਹ ਜੀ?
ਹਾਂਜੀ, ਇਹ ਆਪਾਂ ਨੂੰ ਬੀਜ ਲੁਧਿਆਣਾ ਯੂਨੀਵਰਸਿਟੀ ਤੋਂ ਲੈ ਕੇ ਆਏ ਸੀ ਅਸੀਂ।
ਹਾਂਜੀ।
ਤਾਂ ਸਾਨੂੰ ਇਹ 100 ਕੁ ਰੁਪਏ, 110 ਕੁ ਰੁਪਏ ਪਰ ਪੈਕਟ ਦੇ ਹਿਸਾਬ ਨਾਲ।
ਪਰ ਪੈਕਟ।
ਹਾਂਜੀ, ਹਾਂਜੀ।
ਠੀਕ ਹੈ, ਠੀਕ ਹੈ ਜੀ। ਤੇ ਇੱਕ ਹੁਣ ਤੁਸੀਂ ਸਾਨੂੰ ਜਿਹੜੀਆਂ ਖੁੰਬਾਂ ਦੀ ਕਾਸ਼ਤ ਕਰ ਰਹੇ ਹੋ ਹਨਾ, ਜਿੱਥੇ ਆਪਾਂ ਇਹ ਤਿਆਰ ਕਰ ਰਹੇ ਹਾਂ, ਬੀਜੀਆਂ ਹੋਈਆਂ, ਇੱਕ ਤਾਂ ਸਾਨੂੰ ਉਹ ਜਗ੍ਹਾ ਦਿਖਾਓ, ਕਿੰਨੀ ਕੁ ਜਗ੍ਹਾ ਘੇਰੀ ਹੈ ਉਹਨਾਂ ਨੇ ਹਨਾ, ਕਿਵੇਂ ਆਪਣੇ ਸਾਰੇ ਸਰੋਤਿਆਂ ਨੂੰ ਪਤਾ ਲੱਗ ਜੇ ਵੀ ਆਪਾਂ ਕਿੰਨੀ ਥੋੜੀ ਜਗ੍ਹਾ ਦੇ ਵਿੱਚ ਇਹ ਨਾ ਆਪਣਾ ਸਹਾਇਕ ਧੰਦੇ ਵਜੋਂ ਆਪਣੇ ਘਰ ਦੇ ਵਾਸਤੇ ਕਿਵੇਂ ਖੇਤੀ ਕਰ ਸਕਦੇ ਹਾਂ।
ਹਾਂਜੀ। ਠੀਕ ਹੈ ਜੀ।
ਤੇ ਆਓ ਆਪਾਂ ਦੇਖਦੇ ਹਾਂ ਤੁਹਾਡਾ ਜਿੱਥੇ ਵੀ ਤੁਸੀਂ ਇਹ ਤਿਆਰ ਕਰ ਰਹੇ ਹੋ। ਬਾਕੀ ਜੋ ਪ੍ਰੋਸੈਸ ਹੈ, ਜਿਵੇਂ ਜਿਵੇਂ ਵੀਰ ਜੀ ਨੇ ਤਿਆਰ ਕਰਿਆ ਗਿਆ, ਪਹਿਲਾਂ ਕਿਵੇਂ ਕਰਨਾ ਗਾ, ਕਿਵੇਂ ਬੀਜ ਉਹ ਚ ਰਲਾਉਣਾ ਗਾ ਤੂੜੀ ਦੇ ਵਿੱਚ, ਉਹ ਮੈਂ ਵੀਡੀਓ ਇਹਦੇ ਵਿੱਚ ਮੈਂਸ਼ਨ ਕਰ ਦਿਆਂਗੇ ਤੁਹਾਨੂੰ, ਤੁਸੀਂ ਦੇਖ ਸਕਦੇ ਹੋ ਉਹਨੂੰ। ਚਲੋ ਆਪਾਂ ਦੇਖੀਏ ਜੀ।
ਹਾਂਜੀ।
ਕਿੱਥੇ ਤੁਸੀਂ ਲਗਾਈ ਹੈ।
ਹਾਂਜੀ ਬਈ, ਆਪਣਾ ਤਿਆਰ ਕੀਤੇ ਹੋਏ ਲਿਫਾਫੇ। ਇਹ ਆਪਾਂ ਕੋਈ ਬਾਹਲਾ ਵੱਡਾ ਰੂਮ ਵੀ ਨਹੀਂ, 10 ਬਾਏ 10 ਦਾ ਰੂਮ ਆ, ਸਟੋਰ ਦਾ ਇੱਥੇ ਰੱਖਦੇ ਸੀ ਤੇ ਕੋਈ ਬਹੁਤੀ ਜਗ੍ਹਾ ਨਹੀਂ।
ਇਹ ਤੁਸੀਂ ਤਾਂ ਆਪਣੇ ਘਰੇਲੂ ਸਬਜ਼ੀ ਵਾਸਤੇ ਇਹਨੂੰ ਤਿਆਰ ਕਰ ਰਹੇ ਹੋ ਕੋਈ, ਮਤਲਬ ਕਿ ਉਹ ਪਰਪਸ ਨਹੀਂ ਹੈ ਜਿਵੇਂ ਆਪਣਾ ਸਹਾਇਕ ਧੰਦੇ ਵਜੋਂ।
ਹਾਂਜੀ।
ਜਿਵੇਂ ਕਿਸੇ ਕਿਸਾਨ ਨੇ ਸਹਾਇਕ ਧੰਦਾ ਕਰਨਾ ਹੋਵੇ, ਜਿਵੇਂ 10 ਬਾਏ 10 ਦਾ ਰੂਮ ਆ ਬਾਈ ਜੀ ਦਾ, ਇਹਦੇ ਵਿੱਚ ਤੁਸੀਂ ਥੱਲੇ ਇਹਨੇ ਸਾਰਾ 2 ਫੁੱਟ ਥਾਂ ਘੇਰਿਆ ਉਚਾਈ ਦੇ ਵਿੱਚ, ਇੱਥੇ ਸਲੈਬਾਂ ਪਾ ਪਾ ਕੇ ਤੁਸੀਂ ਕਿੰਨੀ ਵੀ ਖੇਤੀ ਕਰ ਸਕਦੇ ਹੋ ਨਾ ਜੀ।
ਬਿਲਕੁਲ ਜੀ, ਬਿਲਕੁਲ।
ਕੋਈ ਜ਼ਿਆਦਾ ਜਗ੍ਹਾ ਦੀ ਲੋੜ ਨਹੀਂ ਗੀ। ਤੇ ਇੱਕ ਮੈਂ ਧਿਆਨ ਚ ਕਰ ਰਿਹਾ ਜਿਵੇਂ ਆਹ ਕਾਹਦੇ ਵਾਸਤੇ ਤੁਸੀਂ ਜਿਵੇਂ ਇਹਦੇ ਥੱਲੇ ਖੁੰਝਾ ਗਾ, ਇਹ ਕੱਟਿਆ ਹੋਇਆ, ਇਹਦਾ ਕੀ ਕਾਰਨ ਆ ਜੀ, ਇਹ ਕਾਹਤੋਂ ਕੱਟਿਆ ਤੁਸੀਂ ਜੀ?
ਇਹ ਬਾਈ ਜੀ, ਐ ਨਾ ਇੱਕ ਲਿਫਾਫਾ ਲੈ ਕੇ ਆਪਾਂ ਜਦੋਂ ਤੂੜੀ ਨੂੰ ਚੰਗੀ ਤਰ੍ਹਾਂ ਦੀ ਹਵਾ ਨਹੀਂ ਰਹਿਣੀ ਚਾਹੀਦੀ, ਇਹਨੂੰ ਬੀ ਪਾ ਕੇ ਢੀਂਗਰੀ ਦਾ, ਇਹਨੂੰ ਚੰਗੀ ਤਰ੍ਹਾਂ ਪ੍ਰੈਸ ਕਰਦੇ ਹਾਂ।
ਠੀਕ ਹੈ ਜੀ।
ਜੇ ਥੋੜਾ ਬਹੁਤਾ ਪਾਣੀ ਆਉਂਦਾ ਤਾਂ ਇਹ ਨੁੱਕਰਾਂ ਨਾਲ ਹੀ ਬਾਹਰ ਨਿਕਲ ਜੂਗਾ, ਤਾਂ ਕਿ ਬੀ ਨਹੀਂ ਖਰਾਬ ਹੁੰਦਾ, ਸਹੀ ਟੈਂਪਰੇਚਰ ਦੇ ਉੱਤੇ ਵਧੀਆ ਉਗਾਈ ਹੋਊਗੀ। ਬਾਕੀ ਆਪਾਂ ਤੁਹਾਨੂੰ ਅੱਗੇ ਜੋ ਦੱਸਾਂਗੇ, ਜੋ ਫਲਾਵਰਿੰਗ ਆਊਗੀ ਅਗਲੇ ਪਾਰਟ ਦੇ ਵਿੱਚ ਤੁਹਾਨੂੰ ਸਾਰਾ ਸਮਝਾ ਦਾਂਗੇ ਕਿਵੇਂ ਕਿਵੇਂ।
ਇਹ ਕਿੰਨੇ ਦਿਨਾਂ ਦਾ ਪ੍ਰੋਸੈਸ ਹੈ ਇਹਦਾ, ਕਿੰਨੇ ਦਿਨਾਂ ਬਾਅਦ ਫਲਾਵਰਿੰਗ ਆਉਣ ਲੱਗਦੀ ਜਦੋਂ ਆਪਾਂ ਇਹਦਾ ਬੀਜ ਇਹਦੇ ਵਿੱਚ ਲਾਤਾ, ਉਸ ਤੋਂ ਬਾਅਦ ਕਿੰਨੇ ਦਿਨਾਂ ਬਾਅਦ ਜੀ?
ਵੈਸੇ ਤਾਂ ਬਾਈ ਜੀ ਟੈਂਪਰੇਚਰ ਦੇ ਅਕੋਰਡਿੰਗ 5-7 ਦਿਨ ਵੱਧ ਵੀ ਲੈ ਜਾਂਦਾ, ਜੇ ਮਤਲਬ ਠੰਡ ਮਤਲਬ ਜ਼ਿਆਦਾ ਆ, ਜਿਹਨੂੰ ਆਪਾਂ ਥੋੜਾ ਜਿਹਾ ਜਗ੍ਹਾ ਤਾਪਮਾਨ ਵਾਲੀ 'ਚ ਰੱਖਣਾ ਪੈਂਦਾ ਹੈਗਾ।
ਹਾਂਜੀ।
ਤੇ ਵੈਸੇ ਤਾਂ 15 ਤੋਂ 20 ਦਿਨਾਂ ਦੇ ਵਿੱਚ ਇਹਦੀ ਮਤਲਬ ਇਹਦੇ ਮਤਲਬ ਵਾਈਟ ਜਿਹਾ ਹੋ ਜਾਊਗਾ ਸਾਈਡਾਂ ਇਹਦੀਆਂ। ਉਸ ਤੋਂ ਬਾਅਦ ਫਲਾਵਰਿੰਗ ਹੀ ਆ ਜਾਣੀ ਆ, 20-25 ਦਿਨ ਲੱਗ ਜਾਂਦੇ ਅਪਰੋਕਸੀਮੇਟਲੀ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ।
ਫਿਰ ਜਿਵੇਂ ਜਿਵੇਂ ਮੁੜ ਕੇ ਬਾਹਰ ਨਿਕਲਦੇ ਇਹਦੇ ਵਿੱਚੋਂ ਜੀ?
ਹਾਂ, ਇਹਦੀ ਜਿਹੜੀ ਨਮੀ ਹੋਊਗੀ ਥੋੜੀ ਬਹੁਤੀ ਰਹਿ ਵੀ ਜਾਂਦੀ। ਹਾਂ ਹਾਂਜੀ, ਇਹਦੇ ਬਾਅਦ ਪੱਛ ਲਾ ਦਾਂਗੇ ਛੋਟੇ ਛੋਟੇ ਅਸੀਂ। ਜਦੋਂ ਵਾਈਟ ਹੋ ਗਿਆ, ਉਹ ਉਹਦੇ ਵਿੱਚ ਦੀ ਬਾਹਰ ਫਲਾਵਰਿੰਗ ਆ ਜਾਣੀ ਇਹਦੀ।
ਅੱਛਾ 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 ਜੀ। ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਚਲੋ ਜੀ, ਇਹ ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ। ਕੋਸ਼ਿਸ਼ ਇਹ ਹੋਊਗੀ ਵੀ ਕਿਸਾਨ ਹੈ, ਇਹਨਾਂ ਨੂੰ ਦੇਖ ਕੇ ਹੋਰ ਵੀ ਹਨਾ ਆਪਦੇ ਘਰ ਜੋਗੀ ਨਹੀਂ ਤਾਂ ਸਹਾਇਕ ਧੰਦੇ ਵਜੋਂ ਆਪਣੇ ਘਰ ਜੋਗੀ, ਕਿਉਂਕਿ ਇਹ ਹਾਈ ਪ੍ਰੋਟੀਨ ਹੈ। ਜੋ ਬੰਦਾ ਨਾਨ ਵੈਜ ਨਹੀਂ ਖਾਂਦਾ ਉਹਦੇ ਲਈ ਬਹੁਤ ਵਧੀਆ ਸੋਰਸ ਆ ਇਹ ਪ੍ਰੋਟੀਨ ਦਾ। ਤੇ ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਠੀਕ ਹੈ ਜੀ, ਫਿਰ ਅਗਲੀ ਵੀਡੀਓ 'ਚ ਮਿਲਦੇ ਹਾਂ ਜਦੋਂ ਫਲਾਵਰਿੰਗ ਆਉਂਦੀ ਆ, ਜੋ ਵੀ ਪ੍ਰੋਸੈਸ ਆ ਨਾਲ ਦੀ ਨਾਲ ਤੁਹਾਨੂੰ ਅਗਲੇ ਪਾਰਟ ਰਾਹੀਂ ਦਿਖਾਵਾਂਗੇ। ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।